ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਦੀਵੇ ਹਰਿਆ।
ਸੰਗਤ ਦੇ ਨਾਲ ਨਾ ਬਖਸ਼ਿਸ਼ ਸ਼ੇਅਰ ਕਰਨੀ ਸੀ ਆਪਣੀ ਪਰਸਨਲ, ਜਿੱਦਾਂ ਆਪਣਾ ਮਤਲਬ ਵੀ ਹੁਣ 6 ਕੁ ਮਹੀਨੇ ਹੋਏ ਆ ਜਿੱਦਾਂ ਉਹਦਾ ਅੰਮ੍ਰਿਤ ਛਕਿਆ, ਬਹੁਤ ਮੇਰੀ ਜਿੱਦਾਂ ਬਾਡੀ ਦੇ ਵਿੱਚ ਬਹੁਤ ਇੱਦਾਂ ਦੇ ਚੇਂਜ ਆਏ, ਸਿਰਫ ਜਿੱਦਾਂ ਨਾਮ ਸਿਮਰਨ ਤੇ ਅੰਮ੍ਰਿਤ ਦੀ ਦਾਤ ਦੇ ਨਾਲ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੂਰਨ ਸ਼ਰਧਾ ਰੱਖਣ ਦੇ ਨਾਲ। ਮੈਨੂੰ ਜਿੱਦਾਂ ਛੋਟੇ ਹੁੰਦੇ ਤੋਂ ਮਿਰਗੀ ਦੀ ਪ੍ਰੋਬਲਮ ਹੈ, ਦਵਾਈ ਖਾਂਦਾ ਸੀ, 35 ਸਾਲ ਹੋ ਚੱਲੇ ਮੈਨੂੰ। ਜਿੱਦਾਂ ਡਾਕਟਰਾਂ ਨੇ ਕਿਹਾ ਸੀ ਤੈਨੂੰ ਸਾਰੀ ਉਮਰ ਦਵਾਈ ਖਾਣੀ ਪੈਣੀ ਆ। ਆ ਪਿੱਛੇ 2 ਕੁ ਮਹੀਨੇ ਮੈਨੂੰ ਜਿੱਦਾਂ ਛੋਟੇ ਹੁੰਦੇ ਬਹੁਤ ਬੁਖਾਰ ਚੜ੍ਹਿਆ ਸੀ, ਆ 2 ਕੁ ਮਹੀਨੇ ਪਹਿਲਾਂ ਮੈਨੂੰ ਬਹੁਤ ਜ਼ਿਆਦਾ ਬੁਖਾਰ ਚੜ੍ਹ ਗਿਆ ਇੱਕੋਦਮ। ਜਿੱਦਾਂ ਮੇਰਾ ਉਹ ਤੋਂ ਪਹਿਲਾਂ ਜਿੱਦਾਂ ਮੈਂ ਸਵੇਰੇ ਇੱਕ ਦਿਨ ਅੰਮ੍ਰਿਤ ਵੇਲੇ ਜਿੱਦਾਂ ਸੁਰਤੀ ਲਾਈ ਤਾਂ ਬਹੁਤ ਮੇਰਾ ਮੱਥਾ ਦੁਖਿਆ, ਮੇਰੇ ਮੱਥੇ 'ਚ ਨਾ ਇੱਕੋਦਮ ਜਿੱਦਾਂ ਸਿਰ ਦੇ ਅੰਦਰ ਪ੍ਰਕਾਸ਼ ਹੋਇਆ ਬਹੁਤ ਜ਼ਿਆਦਾ, ਤੇ ਉਹ ਮੇਰਾ ਇੱਕੋਦਮ ਫਿਰ ਮੈਨੂੰ ਜਿੱਦਾਂ ਬੇਹੋਸ਼ੀ ਆ ਗਈ ਜਾਂ ਨੀਂਦ ਆ ਗਈ, ਤਾਂ ਉਹ ਮੈਂ ਉਸ ਤੋਂ ਬਾਅਦ ਮੇਰਾ ਸਿਰ ਦੁਖਿਆ ਬਹੁਤ ਜ਼ਿਆਦਾ, ਮੈਂ ਘਬਰਾ ਗਿਆ। ਮੈਂ ਕਿਹਾ ਵੀ ਕਈਆਂ ਨੂੰ ਫੋਨ ਵੀ ਕੀਤੇ ਪਰ ਉਹ ਕਈ ਗੁਰਸਿੱਖਾਂ ਨਹੀਂ ਗੱਲ ਹੋਈ। ਤਾਂ ਫਿਰ ਉਹ ਮੈਂ ਡਾਕਟਰ ਕੋਲ ਗਿਆ ਵੀ ਜਿਹੜਾ ਮੇਰਾ ਨਿਊਰੋਲੋਜਿਸਟ ਸੀ, ਮੈਂ ਕਿਹਾ ਵੀ ਮੇਰਾ ਇੱਦਾਂ ਸਿਰ ਦੁਖਦਾ ਪਿਆ, ਵੀ ਮੈਨੂੰ ਬੁਖਾਰ ਬਹੁਤ ਜ਼ਿਆਦਾ ਚੜ੍ਹਦਾ ਪਿਆ, ਕਿਉਂਕਿ ਉਹ ਮੈਨੂੰ ਡਾਕਟਰ ਕੋਲ ਜਾਣਾ ਪੈਂਦਾ ਸੀ। ਤੇ ਉਹ ਮੈਂ ਗੁਰਦੁਆਰੇ ਵੀ ਗਿਆ, ਉੱਥੇ ਚਰਨ ਧੂੜ ਵੀ ਲਾਈ ਦਾ, ਪਰ ਉਹ ਜਦ ਡਾਕਟਰ ਕੋਲ ਜਦੋਂ ਮੈਂ ਗਿਆ ਤਾਂ ਫਿਰ ਉਹਨੇ ਮੇਰੇ ਟੈਸਟ ਕੀਤੇ ਨਿਊਰੋਲੋਜਿਸਟ ਨੇ, ਕਿਉਂਕਿ ਉਹ ਮੇਰੀ ਇੱਕ ਨਾੜ ਸੀ, ਉਹ ਕਹਿੰਦਾ ਬਲੋਕ ਆ ਉਹਦੀ, ਮੈਨੂੰ ਦਵਾਈ ਖਾਣੀ ਪੈਣੀ ਸੀ ਸਾਰੀ ਉਮਰ। ਉਹ ਪਰ ਉਹ ਮੈਨੂੰ ਸਮਝ ਨਹੀਂ ਸੀ ਆਉਂਦੀ ਵੀ ਉਹ ਮਹੀਨਾ ਹੋ ਚੱਲਾ ਸੀ। ਤਾਂ ਉਹ ਆਹ 5 ਤਰੀਕ ਦੀ ਗੱਲ ਹੈ ਜਿੱਦਣ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਉੱਦਣ ਮੈਂ ਹਜੇ ਇੱਥੇ ਆਪਣਾ ਸਰੀ ਬੈਠਾ ਸੀ ਟਰੱਕ 'ਚ, ਤੇ ਉਹ ਡਾਕਟਰ ਦੀ ਮੈਨੂੰ ਈਮੇਲ ਆਈ, ਕਹਿੰਦਾ ਸਾਨੂੰ ਫੋਨ ਕਰੋ, ਕਹਿੰਦਾ ਵੀ ਉਹ ਕਹਿੰਦਾ ਵੀ ਤੇਰੇ ਵਾਸਤੇ ਇੱਕ, ਕਹਿੰਦਾ ਵੀ ਮੈਨੂੰ ਆਪ ਡਾਕਟਰ ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਪਈ, ਕਹਿੰਦਾ ਵੀ ਇਹ ਕਹਿੰਦਾ ਵੀ ਫਸਟ ਟਾਈਮ ਕਹਿੰਦਾ ਸਾਡੇ ਹੋਇਆ ਵੀ 35 ਸਾਲਾਂ, ਯਾਨੀ 37 ਸਾਲ ਮੇਰੀ ਉਮਰ ਆ, ਵੀ ਜਿਹੜੀ ਦਵਾਈ ਨਹੀਂ ਸੀ ਛੁੱਟ ਸਕਦੀ, ਉਹੀ ਡਾਕਟਰ ਨੇ ਮੈਨੂੰ ਕਿਹਾ, ਕਹਿੰਦਾ ਅੱਜ ਤੋਂ ਬਾਅਦ ਕਹਿੰਦਾ ਤੈਨੂੰ ਦਵਾਈ ਖਾਣ ਦੀ ਲੋੜ ਨਹੀਂ, ਜਿਹੜਾ ਤੇਰੀ ਨਾੜ ਕਹਿੰਦੇ ਡੈਮੇਜ ਹੋਈ ਸੀ ਉਹ ਨਾੜ ਦੇ ਜਿੱਦਾਂ ਉਹਦੇ ਟਿਸ਼ੂ ਵਧੀਆ ਹੋ ਗਏ ਜਾਂ ਪਤਾ ਨਹੀਂ ਉਹਨੇ ਕਿੱਦਾਂ ਮੈਡੀਕਲ ਲੈਂਗੁਏਜ ਮੈਨੂੰ ਸਮਝਾਇਆ। ਮੇਰੇ ਹਿਸਾਬ ਨਾਲ ਤਾਂ ਇਹ ਆ ਵੀ ਕਿਉਂਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਾ ਯਕੀਨ ਰੱਖਦਾ, ਅੰਮ੍ਰਿਤ ਛਕਿਆ, ਗੁਰੂ ਪੂਰਨ ਸ਼ਰਧਾ ਰੱਖੀ ਗੁਰੂ ਸਾਹਿਬ ਦੇ ਨਾਲ, ਮਤਲਬ ਆਸੇ-ਪਾਸੇ ਕਿਤੇ ਸ਼ਰਧਾ ਨਹੀਂ ਰੱਖੀ, ਪੂਰੇ ਆਪਣਾ ਐਨ ਗੁਰੂ ਸਾਹਿਬ ਦੇ ਪੂਰੇ ਮੱਤ ਦੇ ਤੁਰਦਾ ਨਾ, ਉਹ ਸ਼ਰਧਾ ਰੱਖਣ ਦੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਮੇਰਾ ਲੱਕ ਖੜਿਆ ਸੀ, ਉਹ ਤੁਰ ਪਿਆ, ਅੱਖਾਂ ਦੀ ਨਿਗਾਹ ਬਹੁਤ ਕਾਇਮ ਹੋ ਗਈ, ਸਿਰਫ ਅੰਮ੍ਰਿਤ ਛਕਣ ਨਾਲ। ਕੋਈ ਚਮਤਕਾਰ ਨਹੀਂ ਮੈਂ ਕਹਿ ਸਕਦਾ, ਪਰ ਸੁਰਤੀ ਤੇ ਮੇਰੀ ਪੂਰਨ ਸ਼ਰਧਾ ਦੇ ਨਾਲ ਇਹ ਮੇਰੇ ਉਹ ਦਵਾਈ ਮੇਰੀ ਛੁੱਟੀ ਆ ਜਿਹਨੂੰ ਮਿਰਗੀ ਕਹਿੰਦੇ ਆ, ਜਿਹੜੀ ਦੁਨੀਆ ਤੇ ਕੋਈ ਵੈਦ ਨਹੀਂ ਛੁਡਾ ਸਕਦਾ, ਉਹ ਮੇਰਾ ਗੋਬਿੰਦ ਧੰਨ ਗੁਰੂ ਗੋਬਿੰਦ ਵੈਦ, ਉਹ ਸਾਰਿਆਂ ਨੂੰ ਵੱਡਾ ਆ। ਮਤਲਬ ਇੰਨਾ ਹੀ ਮੇਰਾ ਯਕੀਨ ਰੱਖਣ ਦੇ ਨਾਲ ਮੇਰਾ ਇਹ ਸਰੀਰ ਠੀਕ ਹੋ ਗਿਆ। ਮੈਂ ਬਖਸ਼ਿਸ਼ ਸ਼ੇਅਰ ਕਰਨਾ ਚਾਹੁੰਦਾ ਸੀ, ਪਿਛਲੀ ਵਾਰ ਵੀ ਹੋਣਾ ਚਾਹੁੰਦਾ ਸੀ, ਥੋੜ੍ਹਾ ਮੇਰੀ ਸਿਹਤ ਡਾਊਨ ਸੀ, ਤਾਂ ਕਰਕੇ ਮਹਾਰਾਜ ਦੀ ਬਹੁਤ ਕਿਰਪਾ, ਸੰਗਤ ਦੀ, ਗੁਰੂ ਸਾਹਿਬ ਦਾ ਬਹੁਤ ਸ਼ੁਕਰੀਆ, ਮਹਾਰਾਜ ਨੇ ਇੰਨੀ ਸਿਹਤ ਬਖਸ਼ੀ। ਮੈਂ ਕਹਿੰਦਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਦਾਂ ਹੀ ਬਾਣੀ ਦਾ ਵਿਚਾਰ ਕਰਾਉਣ, ਮਹਾਰਾਜ ਸਮਾਂ ਬਖਸ਼ਣ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਬਹੁਤ ਧੰਨਵਾਦ ਵਾਹਿਗੁਰੂ ਜੀ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ। ਬਿਲਕੁਲ ਵਾਹਿਗੁਰੂ, ਜਦੋਂ ਆਪਾਂ ਗੁਰੂ ਸਾਹਿਬ ਤੇ ਭਰੋਸਾ ਰੱਖਦੇ ਹਾਂ, ਸ਼ਰਧਾ ਰੱਖਦੇ ਹਾਂ, ਤੇ ਬਾਦਸ਼ਾਹ ਆਪਣੇ ਆਪ ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੇ ਕਾਟੇ ਜਮ ਕੀ ਫੰਦਾ। ਜਮਾਂ ਦੀ ਫਾਹੀ ਕੱਟੀ ਜਾਂਦੀ ਹੈ, ਮਿਰਗੀਆਂ ਤੇ ਕੁਝ ਚੀਜ਼ ਨਹੀਂ ਮੋਰੇ ਉਹਦੇ, ਕੁਝ ਵੀ ਨਹੀਂ। ਇਹ ਤਾਂ ਛੋਟੀਆਂ ਖੇਡਾਂ ਨੇ। ਕੈਂਸਰ ਕੂੰਸਰ ਵਰਗੀਆਂ ਬਿਮਾਰੀਆਂ ਵੀ ਚੁਟਕੀ ਮਾਰ ਕੇ ਠੀਕ ਕਰ ਦਿੰਦਾ। ਕੱਲ੍ਹ ਵੀ ਸਤਿਗੁਰਾਂ ਨੇ ਇੱਕ ਬਖਸ਼ਿਸ਼ ਕੀਤੀ, ਦੇਖੋ ਦਰਬਾਰ ਸਾਹਿਬ ਆਈ ਹੈ ਸੰਗਤ ਦੇ ਵਿੱਚ ਵਾਹਿਗੁਰੂ, ਉਹ ਕਿੰਨੇ ਸਾਲਾਂ ਤੋਂ ਕੋਈ ਪੁਰਾਣੀ ਸੀ, ਕੋਮਾ ਦੇ ਵਿੱਚ ਉਹਨੂੰ ਬੈੱਡ ਤੇ ਲਿਆਏ ਸੀ ਪਾ ਕੇ ਸਟ੍ਰੈਚਰ 'ਚ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਦੇਖੋ ਗੁਰੂ ਰਾਮਦਾਸ ਪਿਤਾ ਜੀ ਦੇ ਚਰਨਾਂ ਦੇ ਵਿੱਚ ਲਿਆ ਕੇ ਨਾ, ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਜਿੰਨੀ ਤੂੰ ਸੇਵਿਆ ਭਾਉ ਕਰ। ਇਹ ਨਹੀਂ ਹੁੰਦਾ ਵੀ ਕਦੀ ਨਾ ਭਾਵੇਂ ਮਨਮੁਖ ਹੀ ਹੈ, ਅਰਦਾਸ ਵਾਹਿਗੁਰੂ ਸਭ ਦੀਆਂ ਸੁਣਦਾ, ਅਰਦਾਸਾਂ ਸਭ ਦੀਆਂ ਸੁਣਦਾ। ਦੁਨਿਆਵੀ ਤੌਰ ਤੇ ਨਾ ਜੋ ਮੰਗੈ ਠਾਕੁਰ ਆਪਣੇ ਤੇ, ਤੰਦਰੁਸਤੀ ਮਨ ਬਖਸ਼ ਦਿਓ ਮਿਲ ਜੇਗੀ, ਗੱਡੀ ਮਿਲ ਦਿਓ ਮਿਲ ਜੇਗੀ, ਕਾਰ ਚਾਹੀਦੀ ਮਿਲ ਜੇਗੀ, ਬੱਚੇ ਚਾਹੀਦੇ ਨੇ, ਪਰਿਵਾਰ ਚਾਹੀਦਾ, ਧੀ ਪੁੱਤਰ ਚਾਹੀਦਾ ਮਿਲ ਜੇਗਾ। ਜਦੋਂ ਗੱਲ ਨਾਮ ਦੀ ਦਾਤ ਦੀ ਆਉਣੀ ਹੈ ਵਾਹਿਗੁਰੂ, ਪਾਸਾ ਉੱਥੇ ਵੱਟਿਆ ਜਾਂਦਾ, ਪਾਸਾ ਉੱਥੇ ਵੱਟਿਆ ਜਾਂਦਾ ਹੈ। ਉੱਥੇ ਫਿਰ ਵਾਹਿਗੁਰੂ ਪੂਰੀ ਕਸਵੱਟੀ ਲਾਉਂਦਾ ਆ ਵੀ ਇਹ ਲੈਣ ਜੋਗਾ ਹੈਗਾ ਵੀ ਕਿ ਨਹੀਂ ਹੈਗਾ, ਇਹਨੂੰ ਦੇਖਦੇ ਆ, ਚੈੱਕ ਕਰਦੇ ਆ, ਇਹਦੇ ਭਾਗਾਂ ਨੂੰ ਚੈੱਕ ਕਰਦੇ ਆ। ਉਹ ਸਾਰਾ ਕੁਝ ਫਿਰ ਫੋਲਾ ਫਰਾਲੀ ਕਰਦਾ ਬਾਪੂ, ਪਿਛਲੇ ਸਾਰੀਆਂ ਫਾਈਲਾਂ ਫੋਲ ਕੇ ਦੇਖਦਾ ਵੀ ਇਹਨੇ ਜੋਗਾ ਹੈਗਾ ਵੀ ਕਿ ਨਹੀਂ। ਤੇ ਫਿਰ ਹੌਲੀ ਹੌਲੀ ਕਹਿ ਦੇਗਾ ਜਦ ਠੀਕ ਹੈ ਕੋਈ ਨਹੀਂ, ਦੇਖਦੇ ਆ, ਚਰਨ ਧੂੜ ਲਿਆ ਕਰ, ਸੰਗਤ ਚ ਆਇਆ ਕਰ, ਫਿਰ ਦੇਖਦਾ ਤੇਰੇ ਵੱਲ ਵੀ ਮੈਂ ਕਰਦਾ ਇਲਾਜ, ਦੇਖਦਾ ਤੇਰਾ। ਇੱਦਾਂ ਪ੍ਰੋਸੈਸ ਸ਼ੁਰੂ ਹੋ ਜਾਂਦਾ ਹੈ। ਬਾਕੀ ਦੇਖੋ ਪ੍ਰਸ਼ਾਦਾ ਪਾਣੀ, ਲੰਗਰ ਪਾਣੀ ਦੀ ਸੇਵਾ ਤਾਂ ਉਹ ਤਾਂ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਸਭ ਨੂੰ ਦੇਣ ਦਾ ਉਹਨੇ ਠੇਕਾ ਲਿਆ। ਇਸ ਕਰਕੇ ਵਾਹਿਗੁਰੂ ਜਿਹੜਾ ਵੀ ਉਹਦੇ ਦਰ ਤੇ ਆਏਗਾ ਨਾ, ਉਹਦੇ ਦਰ ਤੇ ਆ ਕੇ ਮੰਗਣਾ ਕੀ ਹੈ? ਵਾਹਿਗੁਰੂ ਤੇਰਾ ਨਾਮ ਮਿਲ ਜਾਏ, ਅੰਮ੍ਰਿਤ ਦੀ ਦਾਤ ਮਿਲ ਜਾਏ, ਸਿੱਖੀ ਦਾ ਬੂਟਾ ਘਰ ਵਿੱਚ ਲੱਗ ਜਾਏ ਕਿਤੇ, ਇਹ ਬਖਸ਼ਿਸ਼ਾਂ ਮੰਗੀ ਆਪਾਂ ਸਾਰੇ ਜਣੇ, ਗੁਰੂ ਕਿਰਪਾ ਕਰਨਗੇ। ਇਸ ਤਰ੍ਹਾਂ ਵਿਸ਼ਵਾਸ ਵੀ ਬਣਦਾ, ਦ੍ਰਿੜਤਾ ਵੀ ਆਉਂਦੀ ਅੰਦਰ ਬਖਸ਼ਿਸ਼ਾਂ ਸ਼ੇਅਰ ਕਰਨ ਦੇ ਨਾਲ। ਸੰਗਤ ਨੂੰ ਬੇਨਤੀ ਹੋਈ ਜ਼ਰੂਰ ਆਪਣੀ ਬਖਸ਼ਿਸ਼ ਸ਼ੇਅਰ ਕਰਿਆ ਕਰੋ, ਗੁਰਮਤਿ ਦੇ ਦਾਇਰੇ 'ਚ ਜਿਹੜੀ ਹੋਵੇ, ਗੁਰਮਤਿ ਦੇ ਅਨੁਸਾਰ ਉਹ ਆਪਣੀ ਬਖਸ਼ਿਸ਼ ਜ਼ਰੂਰ ਸ਼ੇਅਰ।